ਜੇ ਕਿਸੇ ਦਾ ਕੋਈ ਬੱਚਾ ਨਸ਼ੇ ਤੇ ਲੱਗ ਗਿਆ, ਜੇ ਆਪਾਂ ਸਰਕਾਰ ਉਪਰਾਲਾ ਕਰ ਰਹੀ ਆ ਤਾਂ ਆਪਾਂ ਨੂੰ ਉਹਦਾ ਸਾਥ ਦੇਣ ਦੀ ਲੋੜ ਹੈ ਔਰ ਸ਼ਹਿਰ ਵਾਸਤੇ ਤਾਂ ਬਹੁਤ ਜ਼ਰੂਰੀ ਹੈ।
ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਆਪਣੇ ਪੰਜਾਬ ਵਿੱਚ ਬਹੁਤ ਜ਼ਿਆਦਾ ਜੀ ਸ਼ਾਸਤਰੀ ਜੀ ਦੱਸ ਕੇ ਗਏ ਨੇ, ਸ਼ਸ਼ੀ ਜੀ, ਇੱਕ ਨਸ਼ਾ ਨੌ ਮੁਰਾਦ ਬਿਮਾਰੀ ਆ।
ਕੀ ਹੋ ਰਿਹਾ ਤੈਨੂੰ? ਖੜਾ ਪੁੱਤ, ਚੱਲ ਖੜਾ। ਮੰਮੀ, ਮੈਨੂੰ ਬਚਾ ਲਓ ਮੰਮੀ, ਮੈਨੂੰ ਪਤਾ ਨਹੀਂ ਕੀ ਹੋ ਰਿਹਾ, ਮੈਨੂੰ ਬਚਾ ਲੈ ਮੰਮੀ। ਵਿੱਕੀ, ਉੱਠ ਪੁੱਤ, ਉਹ ਮੇਰੇ ਬੱਚੇ, ਚੱਲ ਘਰ ਚੱਲੀਏ। ਉਹ ਕੀ ਹੋਈ ਜਾਂਦਾ ਤੈਨੂੰ? ਉਹ ਵਿੱਕੀ, ਉਹ ਕੀ ਹੋਇਆ ਪੁੱਤ? ਕੀ ਹੋਇਆ ਇਹਨੂੰ? ਕੀ ਹੋ ਗਿਆ? ਹਾਏ ਰੱਬਾ।
ਕੱਲੀ ਇੱਕ ਸਰਕਾਰ ਦੀ ਲੜਾਈ ਨਹੀਂ ਹੈ, ਇਹ ਆਪਣੇ ਸਾਰੇ ਪਰਿਵਾਰਾਂ ਦੀ ਲੜਾਈ ਹੈ। ਤੇ ਮੈਂ ਸਮਾਣਾ ਸ਼ਹਿਰ ਨੂੰ ਵੀ ਤੇ ਸਾਰੇ ਪੰਜਾਬ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਕਦੇ ਵੀ ਆਪਾਂ ਨੂੰ ਜੇ ਕਿਸੇ ਨਸ਼ੇ ਬਾਰੇ ਪਤਾ ਲੱਗਦਾ ਹੈ ਕਿ ਉਸ ਥਾਂ ਤੇ ਨਸ਼ਾ ਆ ਰਿਹਾ, ਫਲਾਣੇ ਦਾ ਮੁੰਡਾ ਹੈ, ਆਪਾਂ ਇਹ ਚੀਜ਼ ਨਾ ਕਹਿ ਕੇ ਆਪਾਂ ਇਹ ਸਮਝੀਏ ਫਲਾਣੇ ਦਾ ਮੁੰਡਾ ਨਹੀਂ ਹੈ, ਆਪਣੇ ਘਰ ਦਾ ਹੀ ਬੱਚਾ ਹੈ।
ਮੰਤਰੀ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਕਿੱਦਾਂ ਦੇ ਮਤਲਬ ਭਰਵਾਂ ਹੁੰਗਾਰਾ ਮਿਲ ਰਿਹਾ ਹੈ?
ਦੇਖੋ, ਇਹ ਜੇ ਆਪਾਂ ਸੋਚੀਏ ਸਰਕਾਰ ਜਿਹੜਾ ਉਪਰਾਲਾ ਕਰ ਰਹੀ ਹੈ, ਇਹ ਸਾਨੂੰ ਆਪ ਉਪਰਾਲਾ ਕਰਨਾ ਚਾਹੀਦਾ ਸੀ, ਕਿਉਂਕਿ ਇਹ ਹਰ ਇੱਕ ਘਰ ਦੀ ਕਹਾਣੀ ਹੈ। ਜੇ ਕਿਸੇ ਦਾ ਕੋਈ ਬੱਚਾ ਨਸ਼ੇ ਤੇ ਲੱਗ ਗਿਆ, ਜੇ ਆਪਾਂ ਸਰਕਾਰ ਉਪਰਾਲਾ ਕਰ ਰਹੀ ਹੈ ਤਾਂ ਆਪਾਂ ਨੂੰ ਉਹਦਾ ਸਾਥ ਦੇਣ ਦੀ ਲੋੜ ਹੈ ਔਰ ਸ਼ਹਿਰ ਵਾਸਤੇ ਤਾਂ ਬਹੁਤ ਜ਼ਰੂਰੀ ਹੈ, ਪਿੰਡਾਂ ਵਾਸਤੇ ਬਹੁਤ ਜ਼ਰੂਰੀ ਆ। ਹਰ ਇੱਕ ਜਦੋਂ ਤੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਉਦੋਂ ਤੱਕ ਕਿਤੇ ਨਾ ਕਿਤੇ ਇਹ ਲੱਗਦਾ ਕਿ ਲੋਕ ਜਾਗਰੂਕ ਨਹੀਂ। ਪਰ ਅਸੀਂ ਜਿੰਨੇ ਪਿੰਡਾਂ ਜਾ ਰਹੇ ਹਾਂ, ਸਾਰੇ ਲੋਕ ਜਾਗਰੂਕ ਨੇ ਔਰ ਇਸ ਚੀਜ਼ ਦਾ ਪ੍ਰਣ ਕਰ ਰਹੇ ਨੇ ਕਿ ਹਾਂ, ਅਸੀਂ ਜਿਹੜਾ ਨਸ਼ਾ ਛੱਡਣ 'ਚ ਵੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਜੇ ਕੋਈ ਲੱਗਿਆ, ਔਰ ਆਪਣੇ ਪਿੰਡ 'ਚ ਨਸ਼ਾ ਵਿਕਣ ਨਹੀਂ ਦੇਣਾ। ਮੈਂ ਕੱਲ ਵੀ ਪਹਾੜਪੁਰ ਗਿਆ ਸੀ, ਸਾਰੀ ਪੰਚਾਇਤ ਨੇ ਸਹੁੰ ਖਾਧੀ ਹੈ ਕਿ ਅਸੀਂ ਕਿਸੇ ਦੀ ਜ਼ਮਾਨਤ ਵੀ ਨਹੀਂ ਕਰਾਵਾਂਗੇ ਔਰ ਉਮੀਦ ਹੈ ਕਿ ਇਹ ਜਿਹੜੀ ਲੜਾਈ ਯੁੱਧ ਨਸ਼ਾ ਵਿਰੁੱਧ ਚੱਲਿਆ, ਇਹ ਕਾਮਯਾਬ ਹੋਊਗਾ ਔਰ ਲੋਕ ਇਸ ਦਾ ਭਰਪੂਰ ਫਾਇਦਾ ਵੀ ਲੈਣਗੇ ਔਰ ਲੋਕ ਸਾਥ ਵੀ ਪੂਰਾ ਦੇਣਗੇ।
ਹੁਣ ਤੱਕ ਅੱਜ ਸ਼ਹਿਰ ਸਮਾਣਾ ਦੇ ਵਿੱਚ ਕਿੰਨੇ ਸੈਮੀਨਾਰ ਤੁਸੀਂ ਕੀਤੇ?
ਆ ਇਹ ਤੀਜਾ ਪ੍ਰੋਗਰਾਮ ਹੈ ਅੱਜ ਦਾ। ਸੋ ਆਉਣ ਵਾਲੇ ਸਮੇਂ 'ਚ ਫਿਰ ਇਹ ਵੱਖ-ਵੱਖ ਵਾਰਡਾਂ ਦੇ ਵਿੱਚ ਹਾਂ ਚੱਲਦੇ ਰਹਿਣਗੇ।
ਚੱਲਦੇ ਰਹਿਣ। ਠੀਕ।
ਧੰਨਵਾਦ। Thank you.
Happy Dhingra ਜੀ, ਸਾਰੇ ਕੌਂਸਲਰ ਸਾਹਿਬਾਨ, ਤੁਸੀਂ ਸਾਰੇ ਸ਼ਹਿਰ ਨਿਵਾਸੀ, ਮੈਂ ਦੇਖ ਰਿਹਾ ਸੀ ਅੱਜ ਹੀ ਦੁਪਹਿਰੇ ਫਾਈਨਲ ਕੀਤਾ, ਮੈਂ ਪੰਜ ਵਜੇ ਫੋਨ ਕਰੇ ਨੇ ਸਭ ਨੂੰ। ਤੁਸੀਂ ਛੋਟੇ ਜਿਹੇ ਸੱਦੇ ਤੇ ਨਾਲ ਦੀ ਨਾਲ ਜੋ ਸਰਕਾਰ ਦੀ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਆਪਣੇ ਪੰਜਾਬ ਵਿੱਚ ਬਹੁਤ ਜ਼ਿਆਦਾ ਜੀ ਸ਼ਾਸਤਰੀ ਜੀ ਦੱਸ ਕੇ ਗਏ ਨੇ, ਸ਼ਸ਼ੀ ਜੀ, ਇੱਕ ਨਸ਼ਾ ਨੌ ਮੁਰਾਦ ਬਿਮਾਰੀ ਆ, ਜੇ ਇੱਕ ਵਾਰੀ ਲੱਗ ਜੇ ਉਹਨੂੰ ਛੱਡਣਾ ਬਹੁਤ ਮੁਸ਼ਕਲ ਆ।
ਸਰਕਾਰ ਦੀ ਬਹੁਤ ਵੱਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ। ਅਸੀਂ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ, ਜਨਤਾ ਨੂੰ ਅਪੀਲ ਕਰਦੇ ਹਾਂ, ਜਿਵੇਂ ਸਰਕਾਰ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੀ ਹੈ, ਸਾਰੀ ਜਨਤਾ ਸਰਕਾਰ ਦਾ ਸਾਥ ਦੇਵੇ ਤਾਂ ਕਿ ਪੰਜਾਬ ਨੂੰ ਅਸੀਂ ਮੁੜ ਕੇ ਰੰਗਲਾ ਪੰਜਾਬ ਬਣਾ ਸਕੀਏ। ਕਿਉਂਕਿ ਜਿਹੜਾ ਸਾਡਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਸੀ, ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜੇ ਇੱਥੇ ਹੋਏ ਨੇ ਤੇ ਅੱਜ ਵੀ ਜੇ ਪੰਜਾਬ ਨਸ਼ਾ ਮੁਕਤ ਹੁੰਦਾ ਹੈ ਤੇ ਪੰਜਾਬ ਮੁੜ ਤੋਂ ਖੁਸ਼ਹਾਲ ਤੇ ਇੱਕ ਕਾਮਯਾਬ ਸੂਬਾ ਬਣੇਗਾ ਜੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਥਾਂ ਥਾਂ ਦੇ ਉੱਤੇ ਸੈਮੀਨਾਰ ਕੀਤੇ ਜਾ ਰਹੇ ਨੇ, ਤੁਹਾਡੇ ਵੱਲੋਂ ਕਿੱਦਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ। ਹਾਂਜੀ, ਨਸ਼ਾ ਯੁੱਧ ਨਸ਼ਾ ਵਿਰੁੱਧ ਵੀ ਦੇ ਮਤਲਬ ਥਰੂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਇਕੱਲੀ ਇੱਕ ਸਰਕਾਰ ਦੀ ਲੜਾਈ ਨਹੀਂ ਹੈ, ਇਹ ਆਪਣੇ ਸਾਰੇ ਪਰਿਵਾਰਾਂ ਦੀ ਲੜਾਈ ਹੈ। ਤੇ ਮੈਂ ਸਮਾਣਾ ਸ਼ਹਿਰ ਨੂੰ ਵੀ ਤੇ ਸਾਰੇ ਪੰਜਾਬ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਕਦੇ ਵੀ ਆਪਾਂ ਨੂੰ ਜੇ ਕਿਸੇ ਨਸ਼ੇ ਬਾਰੇ ਪਤਾ ਲੱਗਦਾ ਹੈ ਕਿ ਉਸ ਥਾਂ ਤੇ ਨਸ਼ਾ ਆ ਰਿਹਾ, ਫਲਾਣੇ ਦਾ ਮੁੰਡਾ ਹੈ, ਆਪਾਂ ਇਹ ਚੀਜ਼ ਨਾ ਕਹਿ ਕੇ ਆਪਾਂ ਇਹ ਸਮਝੀਏ ਫਲਾਣੇ ਦਾ ਮੁੰਡਾ ਨਹੀਂ ਹੈ, ਆਪਣੇ ਘਰ ਦਾ ਹੀ ਬੱਚਾ ਹੈ। ਕਿਉਂਕਿ ਅੱਜ ਜੇ ਉਹ ਕਿਸੇ ਆਪਣੇ ਗਵਾਂਢੀ ਦਾ, ਆਪਣੇ ਰਿਸ਼ਤੇਦਾਰ ਦਾ ਬੱਚਾ ਹੈ, ਤਾਂ ਕੱਲ੍ਹ ਨੂੰ ਉਹ ਟਾਈਮ ਦੂਰ ਨਹੀਂ ਹੈ ਕਿ ਕੱਲ੍ਹ ਨੂੰ ਆਪਣਾ ਬੱਚਾ ਵੀ ਉਸ ਥਾਂ ਤੇ ਹੋ ਸਕਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਇਹੀ ਮਤਲਬ ਕਿ ਵਾਅਦਾ ਕਰੀਏ ਆਪਣੇ ਆਪ ਨਾਲ ਕਿ ਆਪਾਂ ਨੂੰ ਕਿੱਥੇ ਵੀ ਨਸ਼ੇ ਬਾਰੇ ਕੁਝ ਪਤਾ ਲੱਗਦਾ ਹੈ ਤਾਂ ਆਪਾਂ ਆਪਣੀ ਸਰਕਾਰ ਦੇ ਲੋਕਾਂ ਨੂੰ ਵੀ ਤੇ ਜੋ ਵੀ ਆਪਣੇ ਪ੍ਰੈਜ਼ੈਂਟ ਪ੍ਰਧਾਨ ਹੈ ਜਾਂ ਜੋ ਵੀ ਹੈ, ਉਹਨਾਂ ਨੂੰ ਆਪਾਂ ਉਹਨਾਂ ਬਾਰੇ ਜਾਣਕਾਰੀ ਦਈਏ। ਧੰਨਵਾਦ।
ਧੰਨਵਾਦ।